ਆਏ ਰੱਬਾ, ਚੁੱਕ ਲੈ ਓਏ, ਓਏ ਚੁੱਕ ਲੈ ਰੱਬਾ। ਓਏ ਕਿੱਥੇ ਨਸ਼ਿਆਂ ਦੇ ਪੰਗਿਆਂ 'ਚ ਪਿਆ ਓਏ। ਓਏ ਸਾਰਾ ਕੁਝ ਉੱਜੜ ਗਿਆ ਓਏ ਲੋਕੋ, ਓਏ ਕੁਝ ਨਹੀਂ ਬਚਿਆ ਓਏ।
ਅੱਛਾ ਯਾਰ, ਅਮਲੀ ਨੂੰ ਕੀ ਹੋ ਗਿਆ ਵਿਚਾਰੇ ਨੂੰ ਯਾਰ? ਇਹਦਾ ਤਾਂ ਬੜਾ ਬੁਰਾ ਹਾਲ ਹੈ ਯਾਰ। ਯਾਰ ਕੱਲ੍ਹ ਚੰਗਾ ਭਲਾ ਵੇਖਿਆ ਯਾਰ। ਮੈਂ ਕਰਦਾ ਯਾਰ ਬਾਈ ਨਾਲ ਗੱਲ ਵੀ ਚੱਕਰ ਕੀ ਹੈ ਯਾਰ। ਕਿਵੇਂ ਅਮਲੀਆ?
ਓ ਬਾਹਲਾ ਦੁਖੀ ਆ ਭਰਾ, ਬਾਹਲਾ।
ਓ ਯਾਰ, ਤੇਰੇ ਤਾਂ ਕਿੰਨੇ ਚੰਗੇ ਹਾਲਾਤ ਹੋਇਆ ਕਰਦੇ ਬਾਈ। ਚੰਗੀ ਤੇਰੇ ਕੋਲ ਜ਼ਮੀਨ, ਚੰਗਾ ਤੇਰਾ ਕਾਰੋਬਾਰ, ਵਧੀਆ ਤੇਰਾ ਯਾਰ ਪੈਸਾ ਤੇਰੇ ਕੋਲ ਸੀਗਾ। ਹੁਣ ਆਹ ਹਾਲਾਤ ਦੇਖੀ ਤੇਰੇ ਯਾਰ, ਕਿੰਨਾ ਬੁਰਾ ਹਾਲ ਹੋਇਆ ਬਾਈ।
ਭਤੀਜ, ਜਦੋਂ ਨਾ ਚੜ੍ਹਦੀ ਜਵਾਨੀ ਹੁੰਦੀ ਹੈ, ਨਵੀਂ ਨਵੀਂ ਫੁੱਟਦੀ ਹੈ ਗੱਭਰੂ ਦੀ ਮੁੱਛ, ਤੇ ਮਾਰਦਾ ਤਿਤਲੀਆਂ ਦੇ ਪਿੱਛੇ ਛੜੱਪੇ। ਉਹ ਮੈਂ ਦੱਸਾਂ ਗੱਲ, ਮਾਂ ਪਿਓ ਦੀ ਗੱਲ ਵੀ ਉਦੋਂ ਸਮਝ ਨਹੀਂ ਆਉਂਦੀ। ਉਹ ਬੜਾ ਸਮਝਾਉਂਦੇ ਆ ਵੀ ਪੁੱਤਰਾ ਕੋਈ ਕੰਮ ਕਰ ਲੈ, ਕੋਈ ਕਾਰ ਕਰ ਲੈ, ਉਹ ਪਰ ਸਾਡੇ ਖਾਨੇ ਗੱਲ ਜਾਂਦੀ ਨਹੀਂ। ਐਵੇਂ ਮੈਨੂੰ ਵੀ ਸਮਝਾਉਂਦੇ ਸੀ ਬਾਈ, ਮੈਂ ਤੈਨੂੰ ਦੱਸਾਂ। ਪਰ ਮੈਂ ਤੈਨੂੰ ਦੱਸਾਂ, ਤਿਤਲੀਆਂ ਦੇ ਚੱਕਰ 'ਚ ਨਾ ਮੇਰੇ ਵਾਲਾ ਤਾਂ ਮੋਰ ਬਣ ਗਿਆ ਭਰਾਵਾ।
ਓਏ ਅਮਲੀਆ, ਤਿਤਲੀਆਂ ਪਿੱਛੇ ਉੱਡ ਉੱਡ ਕੇ ਤੂੰ ਤਿਤਲਾ ਤੇ ਹੀ ਬਣਿਆ ਨਹੀਂ ਯਾਰ, ਸਾਲਿਆ ਮੋਰ ਕਿਵੇਂ ਬਣ ਗਿਆ?
ਓਏ ਮੈਂ ਦੱਸਦਾ ਭਤੀਜ ਵੀ ਮੇਰਾ ਮੋਰ ਕਿਵੇਂ ਬਣਿਆ ਤੇ ਮੈਂ ਤਿਤਲਾ ਕਿਉਂ ਨਹੀਂ ਬਣਿਆ। ਉਹ ਦਰਅਸਲ ਤਿਤਲੀਆਂ ਦੇ ਪਿੱਛੇ ਜਦੋਂ ਬੰਦਾ ਭੱਜਦਾ ਨਾ, ਤਾਂ ਕਾਕਾ ਫਿਰ ਉਹ ਨਸ਼ੇ ਪੱਤਿਆਂ ਦੇ ਪਿੱਛੇ ਲੱਗਦਾ। ਨਸ਼ੇ ਪੱਤੇ ਹੁੰਦੇ ਆ ਘਰ ਉਜਾੜਨ ਦਾ ਸਾਧਨ। ਨਸ਼ੇ ਕਰਦਾ ਬੰਦਾ, ਨਾਲੇ ਤਾਂ ਦਲੇਰੀ ਆਈ ਜਾਂਦੀ ਹੈ, ਨਾਲੇ ਦਲੇਰੀ ਆਉਂਦੀ ਹੈ, ਨਾਲੇ ਸੋਚਦਾ ਵੀ ਥੋੜ੍ਹਾ ਸਮਝਦਾਰ ਆ ਬਾਈ, ਸਮਝ ਗਏ ਹੋਣੇ ਵੀ ਬਸ ਠੀਕ ਹੈ। ਤੂੰ ਜ਼ਿਆਦਾ ਨਾ ਭਤੀਜ ਮੇਰੇ ਪਰਦੇ ਨਾ ਖੁਲ੍ਹਵਾ, ਮੈਂ ਤੈਨੂੰ ਦੱਸਾਂ ਗੱਲ। ਭਤੀਜ, ਤੇਰੇ ਗੱਲ ਨਹੀਂ ਸਮਝ ਲੱਗੀ ਵੀ ਮੈਂ ਵੀਡੀਓ 'ਚ ਸੰਦੇਸ਼ ਕੀ ਦੇਣਾ ਚਾਹੁੰਦਾ। ਬਾਈ ਸਮਝਦਾਰ ਆ, ਸਮਝ ਗਏ ਸਾਰੇ। ਤੂੰ ਐਂ ਕਰ, ਤੂੰ ਆਪਦਾ ਦਿਮਾਗ ਰੱਖ ਕੋਲ। ਤੇ ਬਾਈ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ ਨਾ, ਤਾਂ ਲਾਈਕ ਕਮੈਂਟ ਜ਼ਰੂਰ ਕਰਿਆ ਜੇ ਬਾਈ। ਧੰਨਵਾਦ ਤੁਹਾਡਾ।